ਸੋ ਇਹ ਸਾਖੀ ਹੈ ਜਿਹੜੀ ਥੋੜਾ ਜਿਹਾ ਜਗਾਉਂਦੀ ਹੈ ਹਲੂਣ ਕੇ। ਸਾਖੀ ਐਂ ਚੱਲਦੀ ਹੈ ਵੀ ਕਹਿੰਦੇ ਇੱਕ ਸੂਫੀ ਕਿਸੇ ਕਬਰਸਤਾਨ ਚੋਂ ਲੰਘ ਰਿਹਾ ਸੀ। ਜਦੋਂ ਕਬਰਸਤਾਨ ਚੋਂ ਲੰਘ ਰਿਹਾ ਸੀ ਤੇ ਇੱਕ ਕਬਰ ਚੋਂ ਬਹੁਤ ਸੋਹਣੀ ਮਹਿਕ ਆਈ। ਮਹਿਕ ਆਈ ਤੇ ਸੂਫੀ ਉਸੇ ਕਬਰ ਕੋਲ ਬੈਠ ਗਿਆ। ਉਹਨੇ ਦੇਖਿਆ ਆਲੇ ਦੁਆਲੇ ਕੋਈ ਫੁੱਲ ਨਹੀਂ, ਕੋਈ ਕੋਈ ਬਾਗ ਨਹੀਂ ਨੇੜੇ ਤੇੜੇ, ਕੋਈ ਉੱਥੇ ਪੁਰਾਣੇ ਫੁੱਲ ਨਹੀਂ ਪਏ ਵੀ ਉਹਨਾਂ ਚੋਂ ਮਹਿਕ ਆਉਂਦੀ ਹੋਵੇ। ਉਹ ਬੜਾ ਹੈਰਾਨ, ਕਬਰਾਂ ਚੋਂ ਮਹਿਕ ਨਹੀਂ ਆਉਂਦੀ ਹੁੰਦੀ। ਉਹ ਹੈਰਾਨ ਸੀ, ਲੱਭਦਾ ਰਿਹਾ ਲੱਭਦਾ ਰਿਹਾ, ਕੁਛ ਨਾ ਮਿਲਿਆ। ਉਹ ਕਬਰ ਚੋਂ ਹੀ ਮਹਿਕ ਸੀ, ਹੋਰ ਕਿਸੇ ਕਬਰ ਚੋਂ ਮਹਿਕ ਨਹੀਂ ਆ ਰਹੀ ਸੀ। ਉਹ ਕਬਰਸਤਾਨ 'ਚ ਜਿਹੜਾ ਬੰਦਾ ਕੋਈ ਸੇਵਾਦਾਰ ਉੱਥੇ ਫਿਰਦਾ ਸੀ ਤੇ ਉਹਨੇ ਪੁੱਛਿਆ ਕਿਹਦੀ ਕਬਰ ਹੈ। ਲੱਭਦੇ ਲੱਭਦੇ ਦੱਸ ਪਈ ਵੀ ਉਹ ਫਲਾਨੀ ਥਾਂ ਤੇ ਇਹਦਾ ਘਰ ਹੈ। ਉਹ ਘਰੇ ਪਹੁੰਚ ਗਿਆ ਸੂਫੀ। ਉਹਦੇ ਘਰੇ ਗਿਆ ਤੇ ਉੱਥੇ ਇੱਕ ਬੀਬੀ, ਉਹਨੂੰ ਜਾ ਕੇ ਪੁੱਛਿਆ ਉਹ ਕਬਰ। ਕਹਿੰਦੀ ਉਹ ਮੇਰੇ ਖਾਵੰਦ ਦੀ ਹੈ, ਮੇਰੇ ਘਰ ਵਾਲੇ ਦੀ ਕਬਰ ਹੈ, ਮੇਰੇ ਪਤੀ ਦੀ ਕਬਰ ਹੈ। ਬੀਬੀ ਉਹ ਕੋਈ ਸੰਤ ਸੀ? ਕਹਿੰਦੀ ਨਹੀਂ, ਸੰਤ ਤਾਂ ਨਹੀਂ ਸੀ। ਉਹ ਕੋਈ ਸਾਧੂ ਪੁਰਖ ਸੀ? ਨਾ, ਕੋਈ ਸਾਧੂ ਪੁਰਖ ਨਹੀਂ ਸੀ। ਕੀ ਕਰਦਾ ਸੀ ਉਹ ਜ਼ਿੰਦਗੀ 'ਚ, ਉਹਨੇ ਕੀ ਕੀਤਾ? ਉਹਨੇ ਉਹੀ ਕੀਤਾ ਜਿਹੜਾ ਕੁਝ ਆਮ ਲੋਕ ਕਰਦੇ ਆ, ਕਿਰਤ ਕਰਦਾ ਸੀ, ਆਮ ਕਿਰਤ ਕਰਦਾ ਸੀ। ਤੇ ਕੋਈ ਐਂ ਵੀ ਨਹੀਂ ਵੀ ਕੋਈ ਬਹੁਤ ਜ਼ਿਆਦਾ ਇਮਾਨਦਾਰੀ ਵਾਲੀ ਕਿਰਤ ਕਰਦਾ ਸੀ, ਕਿਤੇ ਮਾੜੀ ਮੋਟੀ ਹੇਰ ਫੇਰ ਹੋ ਵੀ ਜਾਂਦੀ ਹੋਣੀ ਹੈ, ਕਰਦਾ ਹੀ ਸੀ ਤੇ ਢਿੱਡ ਪਾਲਦਾ ਸੀ ਪਰਿਵਾਰ ਦਾ। ਧਰਮੀ ਸੀ ਉਹ? ਕਹਿੰਦੀ ਇਹ ਤਾਂ ਮੈਨੂੰ ਪਤਾ ਨਹੀਂ ਧਰਮੀ ਸੀ ਕਿ ਨਹੀਂ। ਕਹਿੰਦਾ ਉਹਦੇ ਰੋਜ਼ ਦੇ ਕਾਰ ਵਿਹਾਰ ਤੋਂ ਤੈਨੂੰ ਪਤਾ ਨਹੀਂ ਲੱਗਦਾ ਸੀ ਵੀ ਉਹ ਧਰਮੀ ਹੈ ਕਿ ਨਹੀਂ? ਕਹਿੰਦੀ ਨਹੀਂ, ਕੁਝ ਖਾਸ ਕੋਈ ਨਮਾਜ਼ਾਂ ਵੀ ਉਹਦਾ ਪੰਜ ਨਮਾਜ਼ੀ ਵੀ ਨਹੀਂ ਸੀ। ਕਹਿੰਦਾ ਕੋਈ ਉਹਦੇ ਜ਼ਿੰਦਗੀ ਦੀ ਕੋਈ ਉਹਦੀ ਜਦੋਂ ਉਹ ਤੇਰੇ ਨਾਲ ਰਿਹਾ, ਜਿੰਨਾ ਚਿਰ ਵਿਚਰਿਆ, ਕੋਈ ਇਹੋ ਜਿਹੀ ਚੀਜ਼ ਜਿਹੜੀ ਤੈਨੂੰ ਅਨੋਖੀ ਲੱਗੀ ਹੋਵੇ, ਜਿਹੜੀ ਉਹ ਕਰਦਾ ਹੋਵੇ? ਕਹਿੰਦੀ ਹਾਂ, ਇੱਕ ਚੀਜ਼ ਦਾ ਕਰਨ ਦਾ ਉਹਦਾ ਰੋਜ਼ ਦਾ ਨੇਮ ਸੀ। ਉਹ ਕੀ ਨੇਮ ਸੀ? ਹਰ ਰੋਜ਼ ਆਥਣੇ ਜਦੋਂ ਕੰਮ ਤੋਂ ਆਉਂਦਾ ਸੀ ਤੇ ਸਵੇਰੇ ਵੀ ਜਦੋਂ ਕੰਮ ਤੇ ਜਾਂਦਾ ਸੀ, ਉਦੋਂ ਪਹਿਲਾਂ ਉਹ ਕੁਰਾਨ ਖੋਲ੍ਹਦਾ ਸੀ। ਉਹ ਪੜ੍ਹਿਆ ਨਹੀਂ ਸੀ, ਉਹ ਸਕੂਲ ਨਹੀਂ ਕਦੇ ਕੋਈ ਆਹ ਦੁਨਿਆਵੀ ਵਿੱਦਿਆ ਨਹੀਂ ਹਾਸਲ ਕੀਤੀ ਸੀ, ਉਹ ਅਰਬੀ ਨਹੀਂ ਜਾਣਦਾ ਸੀ, ਪਰ ਉਹ ਕੁਰਾਨ ਜ਼ਰੂਰ ਖੋਲ੍ਹਦਾ ਸੀ। ਅਰਬੀ ਜਾਣਦਾ ਨਹੀਂ ਸੀ ਤੇ ਕੁਰਾਨ 'ਚ ਕੀ ਪੜ੍ਹਦਾ ਸੀ? ਕਹਿੰਦਾ ਕਹਿੰਦੀ ਉਹ ਕੁਰਾਨ ਖੋਲ੍ਹਦਾ ਸੀ ਤੇ ਕੁਰਾਨ ਦੀਆਂ ਆਇਤਾਂ ਤੇ ਹਰੇਕ ਆਇਤ ਤੇ ਹਰੇਕ ਸਤਰ ਤੇ ਹੱਥ ਲਾ ਲਾ ਕੇ ਕਰਦਾ ਸੀ, ਅੱਲਾਹ ਤਾਲਾ ਜਿਹੜਾ ਤੂੰ ਇਹ ਲਿਖਿਆ ਇਹ ਵੀ ਸੱਚ ਹੈ, ਅੱਲਾਹ ਤਾਲਾ ਜਿਹੜਾ ਤੂੰ ਇਹ ਲਿਖਿਆ ਇਹ ਵੀ ਸੱਚ ਹੈ, ਅੱਲਾਹ ਤਾਲਾ ਜਿਹੜਾ ਤੂੰ ਇਹ ਲਿਖਿਆ ਇਹ ਵੀ ਸੱਚ ਹੈ। ਕਮਾਲ। ਇਸੇ ਚੀਜ਼ ਨੇ ਉਹਨੂੰ ਪ੍ਰਵਾਨ ਕਰਾਇਆ ਤੇ ਪ੍ਰਵਾਨ ਵੀ ਐਸਾ ਕਰਾਇਆ ਕਿ ਉਹਦੀ ਕਬਰ ਚੋਂ ਮਹਿਕ ਆ ਰਹੀ ਸੀ। ਬਹੁਤ ਕਮਾਲ ਸਾਖੀ ਰਾਣਾ ਸ਼ਹਿਬਾਜ਼ ਹੋਰਾਂ ਨੇ ਸੁਣਾਈ ਤੇ ਮੈਂ ਸੋਚਾਂ ਵੀ ਸੱਚੇ ਪਾਤਸ਼ਾਹ ਕਦੇ ਕਦੇ ਸਾਡੇ ਹਉਮੈ ਹੰਕਾਰ, ਸਾਡੇ ਪੜ੍ਹਾਈਆਂ ਦੇ, ਸਾਡੇ ਗਿਆਨ ਦੇ, ਇਹ ਮਹਾਰਾਜ ਸਾਡੇ ਸਿਰਾਂ ਤੋਂ ਲਾਹ ਕੇ ਸਿੱਟ, ਅਸੀਂ ਵੀ ਕਦੇ ਉਹਦੇ ਵਾਂਗੂ ਪੜ੍ਹ ਸਕੀਏ ਵੀ ਮਹਾਰਾਜ ਜਿਹੜਾ ਕੁਝ ਤੁਸੀਂ ਲਿਖਿਆ ਸੱਚ ਹੀ ਹੈ ਸੱਚੇ ਪਾਤਸ਼ਾਹ।